ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਆਪਣੇ ਪੈਰ ਸੌਂ ਜਾਣ ਔਰ ਪੈਰਾਂ ਦੇ ਵਿੱਚ ਜਲਣ ਹੋਵੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜ਼ਿਆਦਾਤਰ ਸ਼ੂਗਰ ਦੇ ਪੇਸ਼ੈਂਟ ਦੇ ਵਿੱਚ ਇਹ ਜ਼ਿਆਦਾਤਰ ਚੀਜ਼ ਨਿਕਲ ਕੇ ਆਉਂਦੀ ਹੈ ਔਰ ਜਿਨ੍ਹਾਂ ਨੂੰ ਗਠੀਆ ਹੋਇਆ ਹੋਵੇ ਉਹਨਾਂ ਨੂੰ ਵੀ ਇਹ ਜ਼ਿਆਦਾ ਚੀਜ਼ ਤੰਗ ਕਰਦੀ ਹੈ। ਸਭ ਤੋਂ ਵੱਡੀ ਕੰਪਲਿਕੇਸ਼ਨ ਹੈ, ਸ਼ੂਗਰ ਦਾ ਪੇਸ਼ੈਂਟ ਅਕਸਰ ਇਹ ਕੰਪਲੇਂਟ ਕਰਦਾ ਵੀ ਸਾਡੇ ਪੈਰ ਸੌਂ ਜਾਂਦੇ ਨੇ ਤੇ ਮੱਚਦੇ ਰਹਿੰਦੇ ਨੇ। ਇਸ ਦਾ ਸਭ ਤੋਂ ਪਹਿਲਾ ਜੋ ਕਾਰਨ ਹੈ ਉਹ ਹੈ ਵਿਟਾਮਿਨ ਬੀ ਬਾਰਾਂ ਦੀ ਡੈਫੀਸ਼ੀਐਂਸੀ ਹੋਣਾ। ਸੋ ਉਸ ਨੂੰ ਠੀਕ ਕਰਨ ਲਈ ਆਪਾਂ ਜਿੰਨੇ ਵੀ ਡਾਇਰੀ ਪ੍ਰੋਡਕਟਸ ਨੇ ਆਪਾਂ ਉਹ ਖਾ ਸਕਦੇ ਹਾਂ, ਯਾਨੀ ਕਿ ਦੁੱਧ ਤੋਂ ਬਣਨ ਵਾਲੇ ਪਦਾਰਥ ਖਾ ਸਕਦੇ ਹਾਂ, ਜਾਂ ਫਿਰ ਆਪਾਂ ਚਿਕਨ ਔਰ ਫਿਸ਼ ਖਾ ਸਕਦੇ ਹਾਂ, ਯਾਨੀ ਕਿ ਮੱਛੀ ਅਗਰ ਤੁਸੀਂ ਖਾ ਲਓਗੇ ਤਾਂ ਤੁਹਾਡੀਆਂ ਇਹ ਚੀਜ਼ਾਂ ਪੂਰੀਆਂ ਹੋ ਜਾਣਗੀਆਂ। ਅਗਰ ਤੁਸੀਂ ਮਾਸਾਹਾਰੀ ਨਹੀਂ ਹੋ ਤਾਂ ਤੁਸੀਂ ਆਪਣਾ ਦੁੱਧ ਔਰ ਦਹੀਂ ਨਾਲ ਇਹ ਚੀਜ਼ਾਂ ਪੂਰੀਆਂ ਕਰ ਸਕਦੇ ਹੋ। ਸੋ ਹੁੰਦਾ ਕੀ ਹੈ, ਆਪਾਂ ਤੁਹਾਨੂੰ ਸਮਝਾਉਣ ਲਈ ਇੱਕ ਐਗਜ਼ਾਮਪਲ ਤਿਆਰ ਕੀਤੀ ਹੈ। ਜਿਸ ਤਰ੍ਹਾਂ ਦੇਖੋ ਤੁਸੀਂ, ਜੋ ਕਾਲੇ ਰੰਗ ਦੀ ਹੈ, ਜੋ ਬਲੈਕ ਕਲਰ ਦੀ ਹੈ, ਇਹ ਹੈ ਨਰਵ, ਔਰ ਇਹਦੇ ਉੱਪਰ ਜਿਹੜੀ ਇਹ ਰੱਸੀ ਆਪਾਂ ਬੰਨੀ ਆ ਇਹ ਹੈ ਬਲੱਡ ਵੈਸਲਸ। ਹੌਲੀ ਹੌਲੀ ਕੀ ਹੁੰਦਾ, ਜਦੋਂ ਆਪਣੇ ਗਲੂਕੋਜ਼ ਦਾ ਲੈਵਲ ਬਾਡੀ ਦੇ ਵਿੱਚ ਵੱਧਦਾ ਜਾਂਦਾ, ਉਹ ਜਿਹੜੀਆਂ ਬਲੱਡ ਵੈਸਲਸ ਨੇ ਇਹਨਾਂ ਨੂੰ ਇੰਪੈਕਟ ਪਾਉਂਦਾ, ਔਰ ਇਹਨਾਂ ਨੂੰ ਜਦੋਂ ਇੰਪੈਕਟ ਪਾਏਗਾ ਹੌਲੀ ਹੌਲੀ ਜਿਹੜੀਆਂ ਬਲੱਡ ਵੈਸਲਸ ਨੇ ਘਟਣੀਆਂ ਸ਼ੁਰੂ ਹੋ ਜਾਂਦੀਆਂ ਨੇ, ਔਰ ਇੱਕ ਸਮਾਂ ਇਹੋ ਜਿਹਾ ਆਉਂਦਾ ਜਿਹੜੀ ਬਲੱਡ ਵੈਸਲਸ ਨੇ ਉਹ ਬਿਲਕੁਲ ਹੀ ਨਹੀਂ ਰਹਿੰਦੀਆਂ ਔਰ ਇਕੱਲੀ ਜਿਹੜੀ ਨਰਵ ਹੈ ਉਹ ਵੀ ਆਪਣੀ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਨਰਵ ਡੈਮੇਜ ਹੋ ਜਾਂਦੀ ਹੈ, ਨਰਵ ਦੇ ਅੰਦਰ ਜੋ ਆਪਣੇ ਸੈਂਸਰੀ ਜਿਹੜੇ ਆਪਣੇ ਆਪਣੇ ਰਿਸੈਪਟਰਸ ਨੇ ਜੋ ਵਾਪਸ ਜਾਂਦੇ ਨੇ ਉਹ ਜਾਣਾ ਬੰਦ ਹੋ ਜਾਂਦੇ ਨੇ। ਜਿਵੇਂ ਆਪਣੇ ਪੈਰ ਤੇ ਚੁੰਡੀ ਵੱਢੀ, ਜਦੋਂ ਆਪਾਂ ਨੂੰ ਉਹ ਵਾਪਸ ਆਪਣੇ ਬ੍ਰੇਨ ਨੂੰ ਸਿਗਨਲ ਜਾਏਗਾ ਉਹ ਇਹਨਾਂ ਦੇ ਥਰੂ ਹੀ ਜਾਏਗਾ। ਨਰਵ ਦੇ ਅੰਦਰ ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਤਾਂ ਰਿਸੈਪਟਰ ਕੰਮ ਕਰਨ ਨੂੰ ਹਟ ਜਾਂਦੇ ਨੇ ਔਰ ਆਪਣੇ ਪੈਰ ਸੌਣੇ ਸ਼ੁਰੂ ਹੋ ਜਾਂਦੇ ਨੇ। ਇਸ ਦਾ ਕਾਰਨ ਕੀ ਹੈ? ਜਿਵੇਂ ਆਪਾਂ ਤੁਹਾਨੂੰ ਦੱਸਿਆ, ਗਲੂਕੋਜ਼ ਲੈਵਲ ਦਾ ਬਾਡੀ 'ਚ ਵੱਧ ਜਾਣਾ ਔਰ ਵਿਟਾਮਿਨ ਬੀ ਬਾਰਾਂ ਦੀ ਡੈਫੀਸ਼ੀਐਂਸੀ ਹੋਣਾ, ਔਰ ਇਸ ਨੂੰ ਠੀਕ ਕਰਨ ਲਈ ਆਪਾਂ ਆਸਾਨ ਕਸਰਤਾਂ ਕਰੀਏ ਕਿ ਦੁਬਾਰਾ ਆਪਣੀ ਜੋ ਨਰਵ ਦੇ ਰਿਸੈਪਟਰਸ ਨੇ ਉਹ ਐਕਟੀਵੇਟ ਹੋ ਜਾਣ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ, ਜਿੱਥੇ ਰੋਜ਼ਾਨਾ ਅਸੀਂ ਪੇਸ਼ੈਂਟ ਦੇਖਦੇ ਹਾਂ। ਔਰ ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਤੁਸੀਂ ਫੋਲੋ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil.
ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜੀਆਂ ਆਪਣੀਆਂ ਪੈਰ ਦੀਆਂ ਉਂਗਲਾਂ ਨੇ, ਇਹਨਾਂ ਨੂੰ ਆਪਾਂ ਐਂ ਪੋਲਾ ਪੋਲਾ ਆਪਾਂ ਦੱਬਾਂਗੇ ਔਰ ਇਸ ਨੂੰ ਆਪਾਂ ਪੋਲੀਆਂ ਪੋਲੀਆਂ ਬਾਹਰ ਨੂੰ ਖਿੱਚਾਂਗੇ। ਇਦਾਂ ਕਰਕੇ ਕੱਲੀ ਕੱਲੀ ਉਂਗਲ ਨੂੰ ਆਪਾਂ ਦੱਬਣਾ ਔਰ ਖਿੱਚਣਾ। ਇਸ ਨਾਲ ਕੀ ਹੋਏਗਾ, ਜਿਹੜੇ ਆਪਣੇ ਸੈਂਸਰੀ ਆਪਣੇ ਰਿਸੈਪਟਰਸ ਨੇ ਉਹ ਐਕਟੀਵੇਟ ਹੋਣਗੇ ਤਾਂ ਕਿ ਆਪਾਂ ਨੂੰ ਥੋੜਾ ਥੋੜਾ ਪਤਾ ਲੱਗਣਾ ਸ਼ੁਰੂ ਹੋਵੇ। ਔਰ ਇਸ ਨੂੰ ਤੁਸੀਂ ਦੋਨੋਂ ਸਾਈਡ ਪੈਰਾਂ ਦੇ ਇਸ ਨੂੰ ਤੁਸੀਂ ਯਾਨੀ ਕਿ ਇਹ ਸਮਝ ਲਓ ਵੀ ਵੀਹ ਕੁ ਵਾਰੀ ਕਰਕੇ ਆਰਾਮ, ਫਿਰ ਵੀਹ ਵਾਰ ਕਰਕੇ ਆਰਾਮ। ਇਸ ਨੂੰ ਤੁਸੀਂ ਚਾਰ ਤੋਂ ਪੰਜ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਆਪਾਂ ਪੈਰਾਂ ਦੀ ਉਂਗਲਾਂ ਦੱਬੀਆਂ ਵੀ ਔਰ ਖਿੱਚੀਆਂ ਵੀ। ਧਿਆਨ ਨਾਲ ਦੇਖੋ, ਇਸ ਨੂੰ ਆਪਾਂ ਇਦਾਂ ਇਦਾਂ ਪਕੜ ਕੇ ਇਦਾਂ ਆਪਾਂ ਖਿੱਚਣਾ, ਇਦਾਂ ਕੱਲੀ ਕੱਲੀ ਉਂਗਲ ਨੂੰ ਦੱਬਣਾ ਵੀ ਹੈ। ਦੇਖੋ, ਤੁਸੀਂ ਦੱਬ ਰਹੇ ਹੋ ਔਰ ਖਿੱਚ ਰਹੇ ਹੋ। ਕੱਲੀ ਕੱਲੀ ਉਂਗਲ ਨੂੰ ਇਦਾਂ ਕਰਨਾ ਤੁਸੀਂ। ਇਹ ਹੋ ਗਿਆ ਤੁਹਾਡਾ ਪਹਿਲੀ ਕਸਰਤ। ਹੁਣ ਜਿਹੜੀ ਦੂਜੀ ਕਸਰਤ ਆ, ਫਿਰ ਆਪਾਂ ਇਸ ਦੇ ਵਿੱਚ ਆਪਾਂ ਸਾਰੀਆਂ ਉਂਗਲਾਂ ਦੇ ਵਿੱਚ ਆਪਣੇ ਕੱਲੀ ਕੱਲੀ ਉਂਗਲ ਪਾ ਲੈਣੀ ਇਦਾਂ ਕਰਕੇ ਔਰ ਆਪਾਂ ਪੈਰ ਨੂੰ ਵਾਪਸ ਕਰਨਾ ਔਰ ਬਾਹਰ ਲੈ ਕੇ ਜਾਣਾ ਇੱਦਾਂ। ਫਿਰ ਆਪਾਂ ਕਰਨੀ ਹੈ ਇਸ ਦੇ ਵਿੱਚ ਆਪਣੀ plantar flexion, then dorsiflexion, plantar flexion, then dorsiflexion। ਧਿਆਨ ਨਾਲ ਦੇਖੋ, ਬਾਹਰ ਫਿਰ ਅੰਦਰ, ਬਾਹਰ ਫਿਰ ਅੰਦਰ, ਬਾਹਰ ਫਿਰ ਅੰਦਰ। ਧਿਆਨ ਨਾਲ ਕਰਨੀ ਇਹ ਕਸਰਤ। ਇਹ ਹੋ ਗਈ ਤੁਹਾਡੀ ਦੂਸਰੀ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਇਸ ਦੀ ਮੂਵਮੈਂਟ ਕੀਤੀ। ਹੁਣ ਜਿਹੜੀ ਤੀਜੀ ਕਸਰਤ ਆ, ਇਦਾਂ ਦਾ ਪਾਈਪ ਆਪਣੇ ਸਾਰਿਆਂ ਦੇ ਘਰਾਂ 'ਚ ਹੁੰਦਾ, ਸੋ ਇਸ ਨੂੰ ਆਪਾਂ ਨੀਚੇ ਰੱਖ ਲੈਣਾ ਔਰ ਇਦਾਂ ਆਪਾਂ ਇਸ ਤੇ ਰੋਲ ਕਰਨਾ ਹੈ ਪੂਰੇ ਪੰਜ ਮਿੰਟ ਲਈ। ਪੂਰਾ ਭਾਰ ਦੇ ਦਾਂਗੇ ਆਪਾਂ ਇਸ ਤੇ ਔਰ ਇਦਾਂ ਰੋਲ ਕਰੀ ਜਾਵਾਂਗੇ ਪੂਰੇ ਪੰਜ ਮਿੰਟ ਲਈ। ਇਸ ਨਾਲ ਕੀ ਹੋਏਗਾ, ਜਿਹੜੇ ਆਪਣੇ ਪਲਾਂਟਰ ਫੇਸ਼ੀਆ ਜੋ ਆਪਣਾ ਹੁੰਦਾ ਹੈ ਉਹ ਟਾਈਟ ਹੁੰਦਾ ਹੈ, ਉਹ ਵੀ ਰਿਲੈਕਸ ਹੋਏਗਾ ਔਰ ਆਪਣੇ ਜਿੰਨੇ ਰਿਸੈਪਟਰਸ ਨੇ ਆਪਣੇ ਜਿਹੜੇ ਆਪਣੇ ਵਾਪਸ ਸਿਗਨਲ ਲੈ ਕੇ ਜਾਂਦੇ ਆ ਦਿਮਾਗ ਨੂੰ, ਉਹ ਵੀ ਐਕਟੀਵੇਟ ਹੋਣਗੇ। ਇਸ ਨੂੰ ਤੁਸੀਂ ਪੰਜ ਮਿੰਟ ਲਈ ਕਰਦੇ ਰਹਿਣਾ ਹੈ। Then ਉਸ ਤੋਂ ਬਾਅਦ ਜਦੋਂ ਇਹ ਹੋ ਗਿਆ, ਫਿਰ ਆਪਾਂ ਕੀ ਕਰਾਂਗੇ, ਪੰਜ ਮਿੰਟ ਲਈ ਇਹ ਕਰੋ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਨਾ, ਆਪਾਂ ਦੋਨੇ ਪੈਰ ਥੱਲੇ ਰੱਖ ਦੇਣੇ ਆ। ਧਿਆਨ ਨਾਲ ਧਿਆਨ ਨਾਲ ਦੇਖੋ, ਆਪਾਂ ਢੋਲ ਨਹੀਂ ਲਾਈ ਹੋਈ ਔਰ ਸਭ ਤੋਂ ਪਹਿਲਾਂ ਆਪਾਂ ਕਰਾਂਗੇ heel raise, then toe raise, heel raise, then toe raise। ਪਹਿਲਾਂ ਆਪਾਂ ਅੱਡੀਆਂ ਉੱਪਰ ਚੱਕੀਆਂ, ਫਿਰ ਗੂਠੇ ਉੱਪਰ ਚੱਕੇ, ਅੱਡੀਆਂ ਉੱਪਰ, ਗੂਠੇ ਉੱਪਰ, ਇਕੱਠੀ ਕਰਾਂਗੇ ਆਪਾਂ। ਸ਼ੁਰੂ ਕਰਦੇ ਹਾਂ, ਇੱਕ, ਦੋ, ਤਿੰਨ।
ਚਾਰ, then ਪੰਜ, then ਛੇ, then ਸੱਤ, then ਅੱਠ, then ਨੌ, then ਦਸ, then ਗਿਆਰਾਂ, then ਬਾਰਾਂ, then ਤੇਰਾਂ, then ਚੌਦਾਂ, then ਪੰਦਰਾਂ, then relax. ਇਸ ਨੂੰ ਤੁਸੀਂ ਪੂਰੇ ਪੰਜ ਵਾਰੀ ਕਰਨਾ ਹੈ। ਧਿਆਨ ਨਾਲ ਦੇਖੋ ਤੁਸੀਂ, ਆਪਾਂ ਫਿਰ ਇੱਕ ਵਾਰੀ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਪਹਿਲਾਂ ਆਪਾਂ ਪੰਜੇ ਉੱਪਰ ਚੱਕੇ, ਫਿਰ ਅੱਡੀਆਂ ਉੱਪਰ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ। ਇਸ ਦੇ ਵਿੱਚ ਢੋ ਬਿਲਕੁਲ ਨਹੀਂ ਲਾਉਣੀ, ਇੱਦਾਂ ਤੁਸੀਂ ਕਰਨਾ ਔਰ ਇਸ ਨੂੰ ਤੁਸੀਂ ਕਰਨਾ ਪੰਦਰਾਂ ਵਾਰੀ ਕਰਨਾ। ਇਹ ਨਾਲ ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਇਸ ਨੂੰ ਤੁਸੀਂ ਧਿਆਨ ਨਾਲ ਕਰਨਾ ਔਰ ਇਸ ਤੇ ਤੁਸੀਂ ਚਾਰ ਤੋਂ ਪੰਜ ਸੈੱਟ ਲਾਉਣੇ ਆ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਜਿਹੜੀ ਆਪਣੀਆਂ ਪੈਰ ਨੇ ਉਹਨੂੰ ਕੱਲੇ ਕੱਲੇ ਨੂੰ ਉਂਗਲ ਵਾਈਜ਼ ਆਪਾਂ ਟੱਚ ਕਰਨਾ। ਦੇਖੋ ਧਿਆਨ ਨਾਲ, ਪਹਿਲਾਂ ਆਪਾਂ ਕਸਰਤ ਦੇ ਵਿੱਚ ਆਪਾਂ ਕੱਲਾ ਕੱਲਾ ਆਪਾਂ ਜਿਹੜੀ ਫਿੰਗਰ ਹੈ ਪੈਰ ਦੀ ਉਹ ਟੱਚ ਕਰਾਂਗੇ ਔਰ ਵਾਪਸ ਆਵਾਂਗੇ। ਧਿਆਨ ਨਾਲ ਦੇਖੋ, ਪਹਿਲਾਂ ਚੀਚੀ ਲਾਈ, ਫਿਰ ਨਾਲ ਦੀ ਉਂਗਲ ਲਾਈ, ਫਿਰ ਉਸ ਤੋਂ ਨਾਲ ਵਾਲੀ, ਫਿਰ ਅੰਗੂਠਾ ਲਾਇਆ, ਫਿਰ ਆਪਾਂ ਚੱਕੇ, ਫਿਰ ਆਪਾਂ ਦੇਖੋ ਤੁਸੀਂ ਧਿਆਨ ਨਾਲ ਕੱਲੀ ਕੱਲੀ ਉਂਗਲ ਨੂੰ ਆਪਾਂ ਟੱਚ ਕਰਨਾ ਤਾਂ ਕਿ ਜਿਹੜੀ ਆਪਣੀ ਸੈਂਸੇਸ਼ਨਸ ਨੇ ਉਹ ਵਾਪਸ ਆ ਸਕਣ। ਪਹਿਲਾਂ ਆਪਾਂ ਕੱਲਾ ਕੱਲਾ ਪੈਰ ਲਾ ਰਹੇ ਹਾਂ ਔਰ ਆਪਾਂ ਫਿਰ ਵਾਪਸ ਆ ਰਹੇ ਹਾਂ। ਇਸ ਨੂੰ ਤੁਸੀਂ ਧਿਆਨ ਨਾਲ ਕਰਨਾ। ਪਹਿਲਾਂ ਆਪਾਂ ਲਾਈ ਚੀਚੀ, ਫਿਰ ਨਾਲ ਦੀ ਉਂਗਲ, ਫਿਰ ਉਸ ਦੇ ਨਾਲ ਦੀ ਉਂਗਲੀ, ਫਿਰ ਅੰਗੂਠਾ ਲਾਇਆ, ਫਿਰ ਪੈਰ ਥੱਲੇ, ਫਿਰ ਪੈਰ ਚੱਕ ਲਏ, ਫਿਰ ਚੀਚੀ ਲਾਈ, ਫਿਰ ਆਪਾਂ ਬਾਕੀ ਉਂਗਲ ਲਾਈ, ਫਿਰ ਇੱਦਾਂ ਲਾਇਆ, ਫਿਰ ਪੈਰ ਥੱਲੇ, ਫਿਰ ਆਪਾਂ ਚੀਚੀ ਚੱਕੀ, ਫਿਰ ਆਪਾਂ ਉਂਗਲਾਂ ਲਾਈਆਂ, ਫਿਰ ਪੈਰ ਥੱਲੇ ਲਏ, ਤਾਂ ਨੂੰ ਚੱਕ ਲਏ। ਧਿਆਨ ਨਾਲ ਦੇਖੋ, ਫਿਰ ਪਹਿਲਾਂ ਚੀਚੀ ਲਾ ਰਹੇ ਹਾਂ, ਫਿਰ ਨਾਲ ਦੀ ਕੱਲੀ ਕੱਲੀ ਉਂਗਲ ਆਪਾਂ ਟੱਚ ਕਰਨ ਦੀ ਕੋਸ਼ਿਸ਼ ਕਰਨੀ ਹੈ। ਕੱਲੇ ਕੱਲੇ ਪੈਰ ਤੇ ਵੀ ਕਰ ਸਕਦੇ ਹੋ। ਦੇਖੋ ਧਿਆਨ ਨਾਲ ਤੁਸੀਂ, ਪਹਿਲਾਂ ਆਪਾਂ ਪੈਰ ਚੱਕ ਲਿਆ ਉੱਪਰ, ਫਿਰ ਚੀਚੀ ਲਾ ਰਹੇ ਹਾਂ, ਕੱਲੀ ਕੱਲੀ ਉਂਗਲ ਨੂੰ ਟੱਚ ਕਰਨ ਦੀ ਥੱਲੇ ਕੋਸ਼ਿਸ਼ ਕਰਨੀ ਹੈ। ਇਸ ਨਾਲ ਕੀ ਹੋਏਗਾ, ਜਿਹੜੀਆਂ ਆਪਣੀ ਸੈਂਸੇਸ਼ਨਸ ਨੇ ਉਹ ਬਹੁਤ ਜਲਦੀ ਵਾਪਸ ਆਉਣਗੀਆਂ। ਇਸ ਨੂੰ ਤੁਸੀਂ ਘੱਟੋ ਘੱਟ ਦਸ ਵਾਰੀ ਕਰਨਾ, ਇੱਕ ਪੈਰ ਤੇ ਦਸ ਵਾਰੀ ਇੱਕ ਪੈਰ ਤੇ। ਅਗਰ ਤੁਸੀਂ ਦੋਨੋਂ ਪੈਰ ਤੇ ਇਕੱਠੇ ਕਰ ਸਕਦੇ ਹੋ ਉਹ ਵੀ ਬਹੁਤ ਚੰਗੀ ਗੱਲ ਹੈ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਮੇਨ ਡਾਈਟ ਦੀ, ਖਾਣਾ ਕੀ ਹੈ ਤੁਸੀਂ। ਡਾਈਟ ਸਭ ਤੋਂ ਵੱਡਾ ਇਸ ਦੇ ਵਿੱਚ ਰੋਲ ਹੈ। ਤੁਸੀਂ ਜਿੰਨੇ ਵੀ ਡਾਇਰੀ ਪ੍ਰੋਡਕਟਸ ਨੇ ਉਹ ਜ਼ਰੂਰ ਸਟਾਰਟ ਕਰੋ, ਕਿਉਂਕਿ ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਡਾਇਰੀ ਪ੍ਰੋਡਕਟਸ ਨਹੀਂ ਲੈਂਦੇ ਵਿਟਾਮਿਨ ਬੀ ਟਵੈਲਵ ਦੀ ਡੈਫੀਸ਼ੀਐਂਸੀ ਜ਼ਰੂਰ ਆਉਂਦੀ ਹੈ। ਸੋ ਦੁੱਧ ਫਿੱਕਾ ਪੀਣਾ, ਮਿੱਠਾ ਬਿਲਕੁਲ ਨਹੀਂ ਪੀਣਾ। ਸਾਰੇ ਦਿਨ ਦੇ ਵਿੱਚ ਤੁਸੀਂ ਖੰਡ ਬਿਲਕੁਲ ਬੰਦ ਕਰ ਦੇਣੀ ਹੈ, ਚੀਨੀ ਬਿਲਕੁਲ ਨਹੀਂ। ਔਰ ਤੁਸੀਂ ਦੁੱਧ ਦਾ ਗਲਾਸ ਰਾਤ ਨੂੰ ਸੌਣ ਵੇਲੇ ਇੱਕ ਜ਼ਰੂਰ ਪੀਣਾ ਔਰ ਸਵੇਰੇ ਤੁਸੀਂ ਦਹੀਂ ਖਾਣਾ। ਦਹੀਂ 'ਚ ਕੀ ਹੁੰਦਾ, ਵਿਟਾਮਿਨ ਸੀ ਹੁੰਦਾ, ਕੈਲਸ਼ੀਅਮ ਹੁੰਦਾ, ਪ੍ਰੋਟੀਨ ਹੁੰਦਾ, ਜਿਹੜਾ ਆਪਣੀ ਬਾਡੀ ਨੂੰ ਚਾਹੀਦਾ ਹੁੰਦਾ। ਇਹ ਬਹੁਤ ਜ਼ਰੂਰੀ ਚੀਜ਼ਾਂ ਨੇ। ਔਰ ਉਸ ਤੋਂ ਬਾਅਦ ਤੀਸਰੇ ਨੰਬਰ ਤੇ ਅਗਰ ਤੁਸੀਂ ਮੀਟ ਖਾ ਸਕਦੇ ਹੋ, ਚਿਕਨ ਖਾ ਸਕਦੇ ਹੋ, ਫਿਸ਼ ਖਾ ਸਕਦੇ ਹੋ, ਮੱਛੀ ਖਾ ਸਕਦੇ ਹੋ, ਉਹ ਬਹੁਤ ਚੰਗੀ ਗੱਲ ਹੈ। ਅਗਰ ਤੁਸੀਂ ਇਹ ਚੀਜ਼ਾਂ ਨਹੀਂ ਖਾਂਦੇ ਤਾਂ ਡਾਇਰੀ ਪ੍ਰੋਡਕਟਸ ਤੁਹਾਡੇ ਲਈ ਹੈਗੇ ਨੇ। ਅਗਰ ਤੁਸੀਂ ਮਾਸਾਹਾਰੀ ਹੋ ਤਾਂ ਤੁਸੀਂ ਇਹ ਚੀਜ਼ਾਂ ਖਾਣੀਆਂ ਨੇ, ਨਹੀਂ ਤੁਸੀਂ ਇਹ ਚੀਜ਼ਾਂ ਨਹੀਂ ਖਾਣੀਆਂ। ਔਰ ਨਾਲ ਦੀ ਨਾਲ ਇਹ ਕਸਰਤਾਂ ਕਰੋ, ਤੁਸੀਂ ਦੇਖੋਗੇ ਤੁਹਾਡੇ ਜੋ ਪੈਰ ਥੱਲੋਂ ਮੱਚਦੇ ਨੇ ਜਾਂ ਉੱਪਰੋਂ ਮੱਚਦੇ ਨੇ ਜਾਂ ਸੌਂਦੇ ਨੇ ਜਾਂ ਸੁੰਨਾਪਣ ਹੈ ਤੁਹਾਡੇ ਪੈਰਾਂ ਦੇ ਵਿੱਚ, ਬਹੁਤ ਜਲਦੀ ਉਹ ਠੀਕ ਹੋ ਜਾਏਗਾ।
ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਅਗਰ ਤੁਸੀਂ ਇਸ ਵੀਡੀਓ ਰਿਗਾਰਡਿੰਗ ਕੁਝ ਵੀ ਸਾਨੂੰ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।